ਸਰ, ਕੀ ਹੈ ਪੂਰਾ ਮਾਮਲਾ? ਤੁਸੀਂ ਇੱਥੇ ਪਹੁੰਚੇ ਹੋ DSP Bhucho ਦੇ ਆਫਿਸ।
ਇਹ ਪਰਮਜੀਤ ਕੌਰ ਸੀਗੀ, ਵਾਸੀ ਕਲਿਆਣ ਸੁੱਖਾ, ਜ਼ਿਲ੍ਹਾ ਬਠਿੰਡਾ। ਇਹਨਾਂ ਨੇ ਕੰਪਲੇਂਟ ਕੀਤੀ ਸੀ ਸਾਡੇ ਕੋਲੇ ਕਿ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਜਿਹੜਾ ਹੈ 70 ਨੰਬਰ ਮੁਕੱਦਮਾ 25 ਦਰਜ ਹੋਇਆ ਸੀ ਨਥਾਣੇ ਥਾਣੇ ਵਿੱਚ। ਉਹ ਉਹਨਾਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੇ ਹਸਬੰਡ ਤੇ ਉਹਨਾਂ ਨੂੰ ਉਹਨਾਂ ਦਾ ਸੀ ਵਰਜਨ ਸੀ ਵੀ ਉਹਨਾਂ ਦੇ ਹਸਬੰਡ ਤੇ ਉਹਨਾਂ ਬੱਚਿਆਂ ਨੂੰ ਜਿਹੜਾ ਗਲਤ ਨੋਮੀਨੇਟ ਕੀਤਾ ਹੈਗਾ। ਉਹਨਾਂ ਨੇ ਇਸ ਸੰਬੰਧੀ ਬੇਗੁਨਾਹੀ ਦਰਖਾਸਤ ਲਾਈ ਸੀ, ਜੋ ਜਿਹੜੀ ਹੈਗੀ ਇੱਥੇ ਡਿਪਟੀ ਸਾਹਿਬ ਨੂੰ ਮਾਰਕ ਹੋਈ ਸੀ। ਉਹਦੇ ਸੰਬੰਧ ਜਿਹੜਾ ਹੈਗਾ ਡਿਪਟੀ ਸਾਹਿਬ ਦੇ ਨਾਲ ਜਿਹੜਾ Reader ਹੈਗਾ ਰਾਜਕੁਮਾਰ, ਇਹਨਾਂ ਨੇ ਜਿਹੜਾ ਹੈਗਾ ਉਹ ਦਰਖਾਸਤ ਉਹਨਾਂ ਦੇ ਹੱਕ 'ਚ ਕਰਨ ਵਾਸਤੇ ਜਿਹੜਾ ਹੈਗਾ 2 ਲੱਖ ਰੁਪਏ ਦੀ ਡਿਮਾਂਡ ਕੀਤੀ ਸੀਗੀ ਤੇ ਜਿਹੜਾ ਹੈਗਾ ਲੱਖ ਰੁਪਏ ਅੱਜ ਰਿਸ਼ਵਤ ਲੈਂਦੇ ਸੀ, ਰੰਗੇ ਹੱਥੀਂ ਨੂੰ ਕਾਬੂ ਕੀਤਾ ਹੈ।
ਕੌਣ ਕੌਣ ਲੋਕ ਇਨਵੋਲਵ ਸੀ ਜੀ ਇਸ ਮਾਮਲੇ ਦੇ ਵਿੱਚ?
ਮੁੱਢਲੀ ਤਫਤੀਸ਼ ਜਿਹੜਾ ਹੈਗਾ ਅਸੀਂ ਜਿਹੜਾ ਰਾਜਕੁਮਾਰ ਹੈਗਾ Reader ਹੈ, Reader ਜਿਹੜਾ ਕੰਮ ਕਰਦਾ ਸੀ, ਉਹਨਾਂ ਦਾ ਹੀ ਨਾਮ ਦੇ ਤੋਂ ਉਹਨਾਂ ਦੀ ਰਿਕਵਰੀ ਹੋਈ। ਅੱਗੇ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਜੇਕਰ ਹੋਰ ਕਿਸੇ ਦਾ ਨਾਮ ਆਊਗਾ ਤਾਂ
ਸਰ, ਜਿਹੜੇ ਪੈਸੇ ਉਹ ਕਿੱਥੋਂ ਬਰਾਮਦ ਹੋਏ?
ਇਹ ਪੈਸੇ ਜਿਹੜੇ ਹੈਗੇ ਇਹਦੇ ਨੇ ਲੈ ਕੇ ਜਿਹੜਾ ਗੱਡੀ 'ਚ ਰੱਖ ਦਿੱਤੇ ਸੀ ਤੇ ਉਹ ਗੱਡੀ ਦੇ ਵਿੱਚ ਸਾਨੂੰ ਰਿਕਵਰ ਹੋਏ।
ਗੱਡੀ ਕਿਹਦੀ ਹੈ?
ਇਹ ਗੱਡੀ ਜਿਹੜੀ ਹੈਗੀ ਹੈ ਰਿਕਾਰਡ ਮੁਤਾਬਕ ਅਸੀਂ ਚੈੱਕ ਕਰ ਰਹੇ ਹਾਂ, ਜਿਹੜੇ ਉਹ ਇਸ ਵਕਤ ਖੜੀ ਹੈਗੀ ਡਿਪਟੀ ਸਾਹਿਬ ਦਫ਼ਤਰ ਖੜੀ ਹੈਗੀ ਆਫਿਸ ਦੇ ਵਿੱਚ।
ਨਹੀਂ, ਵਰਤ ਤਾਂ DSP Bhucho ਰਹੇ ਨੇ।
ਹਾਂ, ਜਿਹੜੀ ਹੈਗੀ ਆ, ਹਾਂ, DSP Bhucho ਵਰਤ ਰਹੇ, ਪਰ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਕਿ ਜੇਕਰ ਉਹ ਡਿਪਟੀ ਸਾਹਿਬ ਦਾ ਵੀ ਕੋਈ ਰੋਲ ਆਊਗਾ ਤਾਂ ਉਹਨਾਂ ਦੇ ਖਿਲਾਫ ਵੀ ਪ੍ਰੋਪਰ ਜਿਹੜੀ ਹੈਗੀ ਆ ਕਾਰਵਾਈ ਕੀਤੀ ਜਾਊ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਪਰਮਜੀਤ ਕੌਰ ਨਾਮ ਹੈ ਜੀ ਮੇਰਾ, ਕਲਿਆਣ ਸੁੱਖੇ ਤੋਂ। ਬਟ ਨਾ 20/5 ਨੂੰ ਮੇਰੇ ਹਸਬੈਂਡ ਤੇ ਦੋਨਾਂ ਬੇਟਿਆਂ ਤੇ ਇਹਨਾਂ ਨੇ ਥਾਣੇ ਥਾਣੇ 'ਚ ਪਰਚਾ ਦਰਜ ਕਰਤਾ ਸੀ, ਜਦ ਕਿ ਉਹ ਬਿਲਕੁਲ ਵੀ ਸੱਚਾਈ ਨਹੀਂ ਸੀ ਉਸ ਪਰਚੇ ਦੇ ਵਿੱਚ। ਮੈਂ ਇਹਨਾਂ ਨੂੰ ਦੁਬਾਰਾ ਆਪਣੀ ਐਪਲੀਕੇਸ਼ਨ ਦਿੱਤੀ SSP ਸਾਹਿਬ ਦੇ ਵੀ ਇਨਕੁਆਰੀ ਵਾਸਤੇ।
ਠੀਕ ਹੈ ਜੀ।
ਉਹ ਮਾਰਕ ਹੋ ਕੇ ਇਹਨਾਂ ਨੂੰ ਆ ਗਈ ਸੀ।
ਠੀਕ ਹੈ।
ਮੈਂ ਇਹਨਾਂ ਕੋਲੇ ਗੇੜੇ ਲਾਏ ਕਾਫੀ, DSP Bhucho ਕੋਲੇ ਜੀ।
ਕਿਹਨਾਂ ਕੋਲ ਆਈ ਸੀ ਜੀ? ਠੀਕ ਹੈ ਜੀ।
ਮੈਂ ਇਹਨਾਂ ਕੋਲ ਗੇੜੇ ਲਾਏ, ਕਹਿੰਦੇ ਜੀ ਬਿਆਨ ਲਿਖਾ ਦਿਓ। ਮੈਂ ਇਹਨਾਂ ਨੂੰ ਸਾਰੇ ਪ੍ਰੂਫ ਦਿੱਤੇ ਜੀ ਵੀ ਨਾ ਤਾਂ ਬੇਟੇ ਇੱਥੇ ਸੀਗੇ, ਨਾ ਹੀ ਗੱਡੀ ਇੱਥੇ ਸੀ ਜਿਹੜੀ ਵਿੱਚ ਪਾਤੀ ਆ।
ਠੀਕ ਹੈ।
ਸਾਰਾ ਇੱਕ ਇੱਕ ਪ੍ਰੂਫ ਟੋਲ ਪਲਾਜ਼ਿਆਂ ਦੇ, ਜਿੱਥੋਂ ਉਹਨਾਂ ਨੇ ਕੇਕ ਲਿਆ, ਉਹਨਾਂ ਦੇ ਨੰਬਰਾਂ ਦੀਆਂ ਲੋਕੇਸ਼ਨਾਂ, ਸਾਰਾ ਕੁਝ ਇਹਨਾਂ ਨੇ ਲੈ ਲਿਆ। ਬੱਚੇ ਜਮਾ ਇੱਕ ਨੰਬਰ 'ਚ ਆਏ ਵੀ ਨਹੀਂ ਹੈਗੇ ਸੀ ਤੇ ਗਲਤ ਪਰਚਾ ਦਰਜ ਹੋਇਆ। ਉਸ ਦੇ ਬਾਵਜੂਦ ਵੀ ਇਹਨਾਂ ਨੇ ਸਾਤੋਂ 5 ਲੱਖ ਦੀ ਡਿਮਾਂਡ ਕੀਤੀ।
ਕਿਹਨੇ ਕੀਤੀ ਸੀ?
ਇਹ ਕੀਤੀ ਜੀ ਰਾਜਕੁਮਾਰ ਜੀ ਨੇ।
ਠੀਕ ਹੈ।
ਇਹਨਾਂ ਨੇ ਕਿਹਾ ਇਹ ਸੀ ਵੀ ਮੈਨੂੰ ਵੀ DSP ਸਾਹਿਬ ਕਹਿ ਰਹੇ ਆ ਵੀ 5 ਲੱਖ ਰੁਪਏ ਲਵਾਂਗੇ।
ਠੀਕ ਹੈ। ਠੀਕ ਹੈ।
ਉਸ ਤੋਂ ਘੱਟ ਹੁੰਦੇ 2 ਲੱਖ ਤੇ ਆ ਗਏ ਸੀ।
ਠੀਕ ਹੈ ਜੀ।
ਉਹ 2 ਲੱਖ ਪਿੱਛੇ ਹੁਣ ਮੈਨੂੰ ਇਹਨਾਂ ਨੇ ਬਹੁਤ ਕੰਪੈਲ ਕੀਤਾ 2-3 ਦਿਨ ਵੀ ਜਲਦੀ ਦੇ ਕੇ ਜਾਓ।
ਠੀਕ ਹੈ ਜੀ।
ਉਹਦੇ ਮਾਮਲੇ 'ਚ ਅੱਜ 1 ਲੱਖ ਰੁਪਏ ਮੈਂ ਦਿੱਤਾ ਸੀ ਉਹਦੇ ਵਿੱਚ ਉਹਨਾਂ ਨੂੰ।
ਅੱਛਾ, ਇਹ ਜਿਹੜਾ ਆਪਾਂ ਗੱਲ ਕਰੀਏ, ਕਿਹਦੇ ਕਿਹਦੇ ਮਾਮਲਾ ਦਰਜ ਹੈ ਤੁਹਾਡੇ ਪਰਿਵਾਰ 'ਚ?
ਮੇਰੇ ਦੋ ਬੇਟੇ ਜੀ, ਰੁਪਿੰਦਰ ਸਿੰਘ ਤੇ ਤੀਰਥ ਸਿੰਘ ਤੇ ਹਸਬੈਂਡ ਕੁਲਵਿੰਦਰ ਸਿੰਘ, ਸਰਪੰਚ ਕਲਿਆਣ ਸੁੱਖਾ ਤੋਂ।
ਹਾਂਜੀ। ਅੱਛਾ ਜੀ। ਸਰਪੰਚ ਮੌਜੂਦਾ ਜਾਂ ਸਾਬਕਾ ਸਰਪੰਚ।
ਸਾਬਕਾ, ਹਾਂਜੀ।
ਤੁਹਾਡੇ ਬੇਟੇ ਕੀ ਕਰਦੇ ਆ ਜੀ?
ਇਹ ਬੇਟੇ ਖੇਤੀ ਕਰਦੇ ਆ ਜੀ।
ਠੀਕ ਹੈ। ਤੇ ਫਿਰ ਤੁਸੀਂ ਰਿਕਾਰਡਿੰਗ ਦਿੱਤੀ ਵੀ ਠੀਕ।
ਹਾਂਜੀ, ਰਿਕਾਰਡਿੰਗ ਦਿੱਤੀ।
ਵਿਜੀਲੈਂਸ ਕਾਰਵਾਈ ਤੋਂ ਤੁਸੀਂ ਖੁਸ਼ ਹੋ ਜੀ?
ਹਾਂਜੀ, ਪੂਰੇ ਖੁਸ਼।
ਠੀਕ ਹੈ ਜੀ। ਉਹ ਇਕੱਲਾ ਰਾਜਕੁਮਾਰ ਨੂੰ ਗ੍ਰਿਫਤਾਰ ਕੀਤਾ ਗਿਆ, ਤੁਹਾਨੂੰ ਲੱਗਦਾ DSP involve ਨੇ ਇਸ ਮਾਮਲੇ 'ਚ?
ਸਰ, ਹੁਣ ਇਹ ਤਾਂ ਆਪਦੇ ਆਪ ਸੋਚਣ ਵਾਲੀ ਹੈ ਵੀ ਇੰਨੀ ਰਕਮ ਕੱਲਾ ਰਾਜਕੁਮਾਰ ਤਾਂ ਲੈ ਨਹੀਂ ਰਿਹਾ, ਜਾਂ ਮੈਥੋਂ ਫੜ ਕੇ ਡਿਪਟੀ ਸਾਹਿਬ ਦੀ ਗੱਡੀ ਦੇ ਵਿੱਚ ਰੱਖਤੀ ਸਰਕਾਰੀ ਦੇ ਵਿੱਚ, ਬਿਨਾਂ ਪੁੱਛੇ ਤੋਂ ਤਾਂ ਰੱਖ ਨਹੀਂ ਸਕਦਾ ਸੀ ਉਹ।
ਠੀਕ ਹੈ ਜੀ।
ਇਹਦੀ ਗੱਡੀ ਚੋਂ ਰਿਕਵਰੀ ਹੋਈ ਆ 1 ਲੱਖ ਰੁਪਏ।
ਠੀਕ ਹੈ। ਠੀਕ ਹੈ, thank.